ਡੈਡੀ ਜੀ, ਕੀ ਕਰਨ ਡਏ ਹੋ? ਇੱਧਰ ਮੇਰੀ ਗੱਲ ਸੁਣੋ।
ਇੱਧਰ ਪੱਠੇ ਪਾਉਣ ਡਿਆ, ਹੋਰ ਕਰਨਾ?
ਪੱਠੇ ਬਾਅਦ ਚ ਪਾ ਲਿਓ, ਮੇਰੀ ਗੱਲ ਸੁਣੋ, ਇੱਧਰ ਆਓ।
ਹਾਂ ਦੱਸ, ਤੂੰ ਵੀ ਮੇਰੇ ਕੰਨ 'ਚ ਵਾਲਾ ਪਾਉਣਾ, ਤੂੰ ਹੀ ਦੱਸ।
ਵਾਲਾ ਤੁਹਾਡੇ ਕੀ ਪਾਉਣਾ, ਵਾਲਾ ਤੇ ਮੇਰੇ ਕਵਲ ਪਾਉਣ ਡਈ ਓ, ਮੇਰੇ ਨਾਲ ਲੜਨ ਡਈ ਆ ਕੇ ਉੱਥੇ।
ਕੀ ਇਹ ਉਹ ਕਰ ਤੋਂ ਲੜਨ ਡਈ ਤੇਰੇ ਨਾਲ?
ਉਹ ਆਂਦੀ ਆ ਵੀ ਇੰਨਾ ਚਿਰ ਹੋ ਗਿਆ ਮੈਂ ਪੇਕੇ ਰਹੀ ਆ ਤੇ ਪੈਲੀ ਤੂੰ ਆਉਂਦਾ ਰਹਿਣਾ ਤੇ ਸਾਰੇ ਪੈਸੇ ਖਾ ਗਿਆ ਤੂੰ, ਮੈਨੂੰ ਠੇਕਾ ਦੇ ਜਾਂ ਮੇਰੀ ਪੈਲੀ ਦਾ ਹਿਸਾਬ ਕਿਤਾਬ ਦੇ ਮੈਨੂੰ।
ਉਹ ਕਵਲ ਕੌਣ ਆ ਹਿਸਾਬ ਕਿਤਾਬ ਮੰਗਣ ਵਾਲੀ ਓਏ? ਹੈਂ, ਹਿਸਾਬ ਕਿਤਾਬ ਮੰਗਣਾ ਤੇ ਮੇਰੇ ਕੋਲ ਹੀਰਾ ਮੰਗੇ, ਕਵਲ ਦਾ ਕੀ ਫਰਜ਼ ਹੋਇਆ ਹਿਸਾਬ ਕਿਤਾਬ ਮੰਗਣ ਦਾ? ਮੈਂ ਪੈਲੀ ਮੇਰੀ ਆ, ਮਾਲਕ ਮੈਂ ਆ, ਮੈਂ ਹਿੱਸਾ ਠੇਕਾ ਦਵਾਂ ਨਾ ਦਵਾਂ ਉਹਦੇ ਵਿੱਚ ਤੇਰਾ ਤਾਂ ਕੋਈ ਰੋਲ ਹੀ ਨਹੀਂ। ਤੈਨੂੰ ਉਹ ਉਹ ਜੋ ਆਖਣ ਨਹੀਂ ਮੈਨੂੰ ਮੇਰੇ ਨਾਲ ਕਰੇ ਜਿਹੜੀ ਗੱਲ ਕਰਨੀ ਆ।
ਡੈਡੀ, ਉਹ ਨਹੀਂ ਪਤਾ ਮੈਨੂੰ ਵੀ ਕਿਹਦਾ ਫਰਜ਼ ਬਣਦਾ ਕਿਹਦਾ ਨਹੀਂ, ਪਰ ਉਹ ਤਾਂ ਮੈਨੂੰ ਡਈ ਨਾ ਰੋਲੀ ਪਾਉਣ ਜਾ ਕੇ। ਆਪਾਂ ਦੋਵੇਂ ਜੀ ਅੰਦਰ ਬੈਠੇ ਸੀ, ਜਾ ਕੇ ਦਬਕੇ ਡੈ ਵੀ ਮਾਰਨ, ਆਂਦੀ ਸਾਰਾ ਕੁਝ ਤੂੰ ਖਾ ਗਿਆ ਵਾ, ਤੂੰ ਕਮਾਈ ਜਿਹੜੀ ਕ- ਸ- ਜਿੰਨੀ ਜ਼ਮੀਨ ਦੀ ਕਮਾਈ ਨਾ ਸਾਰਾ ਦੋਵੇਂ ਜੀ ਤੁਸੀਂ ਖਾਂਦੇ ਹੀ ਹੋ, ਜਿਹੜੀ ਮੇਰੇ ਹਿੱਸੇ ਦੀ ਕਮਾਈ ਨਾ ਮੈਨੂੰ ਹੁਣੇ ਦਿਓ, ਨਹੀਂ ਤੇ ਮੈਂ ਰੌਲੀ ਪਾਉਣੀ ਆਂਦੀ।
ਕਵਲ ਦੀ ਕੋਈ ਜ਼ਰੂਰਤ ਨਹੀਂ ਗੀ, ਉਹਨਾਂ ਨਾਲ ਮੈਂ ਕਰਦਾ ਵਾਂ ਗੱਲ, ਕਵਲ ਨੂੰ ਮੈਂ ਪੁੱਛਦਾ, ਤੂੰ ਕੌਣ ਆ ਹਿੱਸੇ ਮੰਗਣ ਵਾਲੀ ਸਾਡ- ਮੇਰੇ ਕੋਲ? ਇਹਦੇ ਕੋਲੋਂ ਹਿੱਸਾ ਮੈਂ ਦੇਣਾ, ਮੈਂ ਦਵਾਂ ਨਾ ਦਵਾਂ ਕਿਸੇ ਨੂੰ।
ਮੈਂ ਤੈਨੂੰ ਆਖਿਆ ਵੀ ਸਾਡੇ ਭੈਣਾ ਹੱਥੇ ਹੋਏ ਕੱਖ ਨਹੀਂ, ਅਸੀਂ ਤੇ ਕੰਮ ਕਰਨ ਵਾਲੇ ਆ, ਇਧਰੋਂ ਕੰਮ ਕਰ ਲਿਆ, ਇਧਰ ਚੁੱਕ ਲਿਆ, ਇਧਰੋਂ ਥੱਲ ਲਿਆ, ਜੋ ਕਰਨਾ ਨਾ ਡੈਡੀ ਨੇ ਕਰਨਾ, ਰਕਣ ਟਕਣ ਡੈਡੀ ਮੰਮੀ ਕੋਲ ਤੇ ਜਾ ਕੇ ਡੈਡੀ ਕੋ ਮੰਗ। ਆਂਦੀ ਉਹਨਾਂ ਵੀ ਕਰ ਲਊ ਵੱਡੇ ਨਾਲ ਗੱਲ ਮੈਂ ਜਾ ਕੇ, ਇਦਾਂ ਗਾੜੀ ਬੋਲਦੀ ਓ।
ਉਹ ਬੋਲਣੀ ਗਿੱਜੀ ਆ, ਕਰਤੂਤ ਹੈ ਨਹੀਂ ਉਹਦੇ ਚ ਮਾਸਾ ਜਿੰਨੀ ਵੀ। ਤੇ ਜੇ ਮੈਂ ਮੈਂ ਗਾੜੀਆਂ ਬੋਲਿਆ ਨਾ, ਪਤਾ ਸੇਕ ਉਹਦੇ ਪਿਛਲਿਆਂ ਤਾਂ ਹੀ ਜਾਣਾ ਵਾ।
ਉਹ ਡੈਡੀ, ਅਸੀਂ ਤੇ ਬਥੇਰਾ ਆਨੇ ਆ ਵੀ ਕਪੱਤ ਪੈਂਦਾ ਨਾ ਇਹ ਕੰਮ ਕਰੀਏ, ਪਰ ਉਹ ਕਿਸੇ ਟਿਕਣ ਦੀ ਜਿੱਦਣ ਦੀ ਆਈ ਨਾ ਉਹਨੇ ਹੇਠਲੀ ਉੱਪਰ ਕੀਤੀ ਸਾਰਿਆਂ ਦੀ, ਬਹੁਤ ਤੰਗ ਕੀਤਾ ਸਾਰਿਆਂ ਨੂੰ, ਨੱਕ 'ਚ ਦਮ ਕਰਤਾ ਸਾ ਟੱਬਰ ਦੇ, ਨਾ ਕਿਤੇ ਜਾ ਹੀ ਸਕਦਾ ਨਾ ਬੰਦਾ ਆ ਹੀ ਸਕਦਾ ਵਾ, ਚੌਵੀ ਘੰਟੇ ਕਲੇਸ਼ ਰੱਖਦੀ ਸਾਡੇ ਨਾਲ ਤੇ।
ਮੈਂ ਤਾਂ ਨਾ ਅੱਗੇ ਆਏ ਹਿਸਾਬ ਇਹਦਾ ਕਰਨਾ ਪੈਣਾ, ਇਹਨੂੰ ਫੇਰ ਦਫਾ ਕਰਨਾ ਪੈਣਾ ਜਾਪਦਾ।
ਉਹ ਅਸੀਂ ਤਾਂ ਨੇ ਜਿਹੜੀ ਕੱਲ ਲੈਣਾ ਹੁਣੇ ਚੱਲ ਜੇ ਬਾਬਾ ਇੱਥੋਂ, ਪਰ ਉਹ ਡੈਡੀ ਪੱਕੇ ਪੈਰੀਂ ਆਈ ਆ, ਜਦੋਂ ਤੱਕ ਮੇਰਾ ਆਈਡੀਆ ਨਾ ਉਹ ਕੋ ਪਲੈਨਿੰਗ ਨਾ ਆਈ ਆ, ਉਦਾਂ ਨਹੀਂ ਆਈ, ਉਹਦੀ ਮਾਂ ਵੀ ਮਗਰ ਆਈ ਖੜੀ ਵੇਲੀ ਕਿਸੇ ਦਿਨ।
ਫੜਾ ਕੇ ਆਵਾਂ ਇਹਨਾਂ ਨੂੰ ਚਾਹ, ਡੰਮਾ ਇਹਨਾਂ ਦੇ ਮੱਥੇ। ਇੱਕ ਗੱਲ ਵਾ, ਕੋਸ਼ਿਸ਼ ਮੈਂ ਬੜੀ ਕਰਨ ਡਈ ਆ ਵੀ ਇਹਨਾਂ ਦਾ ਮੁੰਡਾ ਨਾ ਇਹਨਾਂ ਤੋਂ ਦੂਰ ਕਰਾਂ। ਵਾਹ ਮੈਂ ਪਹਿਲਾਂ ਵੀ ਬੜੀ ਲਾਈ ਸੀ ਪਰ ਕਾਮਯਾਬ ਨਹੀਂ ਹੋਈ ਮੈਂ, ਤੇ ਹੁਣ ਮੈਂ ਇਹਨਾਂ ਨੂੰ ਕਾਮਯਾਬ ਨਾ ਹੋ ਕੇ ਦੱਸੂਗੀ। ਪੰਮੋ ਕੁਰੇ, ਜੇ ਮੇਰਾ ਘਰ ਨਹੀਂ ਨਾ ਵਸਣ ਦਿੱਤਾ ਤੇ ਵਸਣ ਮੈਂ ਤੇਰਾ ਵੀ ਨਹੀਂ ਦਿੰਦੀ। ਅੱਗੇ ਤੇ ਮੈਂ ਮੁੰਡਾ ਕਰਨਾ ਹੈ ਨਾ ਤੇਰੇ ਤੋਂ ਦੂਰ, ਹੁਣ ਤੇਰਾ ਖਸਮ ਵੀ ਤੇਰੇ ਤੋਂ ਦੂਰ ਕਰੂੰਗੀ। ਇੱਕ ਤੀਰ ਨਾਲ ਦੋ ਨਿਸ਼ਾਨੇ ਚਲਾਉਂਗੀ।
ਕੀ ਕਰਨ ਡਈ ਆ? ਘੁੱਟ ਚਾਹ ਚੂਹ ਬਣਾ ਲੈਣੀ ਸੀ।
ਕਰਨਾ ਕੀ ਆ, ਬਸ ਆਹ ਵੇਖੋ ਲੀੜੇ ਕੱਪੜੇ ਜੋੜ ਕੇ ਹਟੀ ਆ। ਜਿੰਨਾ ਚਿਰ ਮਿਸਤਰੀ ਨਹੀਂ ਹਟਦੇ ਉਹਨਾਂ ਚਿਰ ਸਮਾਨ ਵੀ ਕਿੱਥੇ ਸੈੱਟ ਆਉਣਾ ਵਾ।
ਉਹ ਥੋੜਾ ਰਹਿ ਗਿਆ ਕੰਮ, ਬਸ ਥੋੜਾ ਰਹਿ ਗਿਆ ਨਿਕਲੇ ਕੰਮ, ਟਾਕੇ ਟੁਕੇ ਲਾਉਣੇ ਰਹਿ ਗਏ, ਬਾਕੀ ਸਾਰਾ ਕੰਮ ਨਿਬੜ ਗਿਆ ਵਾ। ਕਲੀ ਕਰਤੀ ਉਹਨਾਂ ਨੇ, ਇੱਕ ਦੋ ਦਿਨ ਲੱਗਣੇ ਬਸ।
ਤੁਸੀਂ ਤੁਸੀਂ ਕਿੱਥੋਂ ਆਏ ਹੋ?
ਮੈਂ ਡੈਡੀ ਦਾ ਕੋਲ ਆਇਆ, ਉੱਥੇ ਗੱਲਾਂ ਕਰਨ ਡਿਆ ਡੈਡੀ ਨੇ।
ਗੱਲਾਂ ਤੇ ਤੁਸੀਂ ਕਰਨ ਡਏ ਸੀ ਤੇ ਤੁਹਾਨੂੰ ਨਹੀਂ ਪਤਾ ਹੈਗਾ ਵੀ ਕਿਹੜੇ ਕੰਮਾਂ 'ਚ ਅਸੀਂ ਤੁਰੇ ਫਿਰਨ ਡਏ ਆ। ਤੁਸੀਂ ਆਪੇ ਆਖਣ ਡਏ ਹੋ ਕਿ ਵਿਚੋਲਾ ਆਂਦਾ ਵਾ ਵੀ ਇੱਕ ਦੋ ਦਿਨ ਦੇ ਵਿੱਚ ਤੁਸੀਂ ਮੁੰਡੇ ਦਾ ਵੇਖ ਵਿਖਾਵਾ ਕਰ ਲਓ, ਜੇ ਤੁਸੀਂ ਰੁਪਈਆ ਰੱਖਣਾ ਤੇ ਰੱਖ ਲਓ, ਤੇ ਤੁਹਾਨੂੰ ਕੋਈ ਫਿਕਰ ਹੀ ਨਹੀਂ ਹੈਗਾ।
ਯਾਰ ਮੈਨੂੰ ਵੀ ਪਤਾ, ਮੈਨੂੰ ਚੇਤਾ, ਤੈਨੂੰ ਜ਼ਿਆਦਾ ਫਿਕਰ ਆ ਮੈਨੂੰ। ਜਦੋਂ ਘਰ ਦੀਆਂ ਉਲਝਣਾਂ ਹੋਣ ਨਾ ਤੇ ਦਿਮਾਗ ਕੰਮ ਨਹੀਂ ਕਰਦਾ।
ਕੰਮ ਤੇ ਨਹੀਂ ਕਰਦਾ, ਪਰ ਅਸੀਂ ਜੇ ਹੁਣ ਹੀ ਤੁਰਾਂਗੇ ਨਾ ਤੇ ਫੇਰ ਹੀ ਕ- ਤਿਆਰੀ ਹੋਣੀ ਆ। ਤੁਹਾਨੂੰ ਪਤਾ ਵੀ ਹੈਗਾ, ਪਤਾ ਨਹੀਂ ਅਗਲਿਆਂ ਦਾ ਕਿਹੜੇ ਵੇਲੇ ਫੋਨ ਆ ਜਾਣਾ ਵਾ। ਜਦੋਂ ਗੱਲ ਤੁਰੀ ਹੋਵੇ ਨਾ ਤੇ ਉਹ ਗੱਲ ਨੇਪਰੇ ਚੜ੍ਹਨੇ ਚੜਾਉਣੀ ਪੈਂਦੀ ਆ।
ਸਾਡੇ ਲੋ ਫੁੱਲ ਤਿਆਰੀ ਆ, ਜਦੋਂ ਫੋਨ ਕਰਨਗੇ ਨਾ ਉਸੇ ਚੱਲ ਜਾਂਗੇ। ਲੀੜੇ ਪਾ ਕੇ ਜਾਣਾ ਨਾ, ਜਿਹੜਾ ਸਮਾਨ ਲੈਣਾ ਵਾ ਉੱਥੋਂ ਬਾਜ਼ਾਰੋਂ ਲੈ ਲੈਣਾ ਵਾ। ਉਹ ਮੈਂ ਤੇ ਟੈਨਸ਼ਨ ਦਿਮਾਗ ਦੇ ਕੱਲ ਦੀ ਉਹੀ, ਜਦੋਂ ਕਵਲ ਮੈਨੂੰ ਆਖਿਆ ਸੀ ਤੇਰੇ ਸਾਹਮਣੇ ਲੜੀ ਕੱਲ ਜਦੋਂ ਕਿ ਮੈਨੂੰ ਠੇਕਾ ਦੇ ਮਿਲਦਾ, ਉਹਦੇ ਸਿਲਸਿਲੇ ਮੈਂ ਡੈਡੀ ਨਾਲ ਗੱਲ ਕਰਨ ਗਿਆ ਸੀ ਤੇ ਡੈਡੀ ਬਹੁਤ ਗਾੜੀ ਗਰਮ ਹੋ ਗਿਆ। ਆਂਦਾ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ, ਜਿਹਨੇ ਗੱਲ ਕਰਨੀ ਨਾ ਤੇ ਮੇਰੇ ਨਾਲ ਕਰੇ, ਮੈਂ ਤਾਂ ਨਾ ਪੈਸਾ ਨਾਲ ਠੇਕਾ ਦੇਣਾ ਚਾਹੀਦਾ।
ਚੱਲ ਛੱਡੋ ਇਹਨਾਂ ਗੱਲਾਂ ਨੂੰ, ਮੈਂ ਤੇ ਇਹ ਆਨੀ ਆ ਵੀ ਇਹ ਪੁੱਛੋ ਮੰਮੀ ਡੈਡੀ ਨੂੰ ਵੀ ਕੀ ਬਣਾ ਕੇ ਖੜਨਾ ਵਾ।
ਹੂੰ ਹੂੰ
ਕਵਲ ਦੇ ਮੁੰਡੇ ਦੇ ਵਿਆਹ ਤੇ ਤੇ ਇੰਨਾ ਕੁ ਕੀਤਾ ਸੀ, ਇੰਨਾ ਸੋਨਾ ਸੱਪਾ, ਇੰਨੇ ਪੈਸੇ ਪਾਏ ਸੀਗੇ, ਤੇ ਸਾਡੇ ਮੁੰਡੇ ਵਾਰੀ ਕੀ ਗੁੰਦੇ ਭਲਾ।
ਲੈ ਇਹ ਕਿੱਦਾਂ ਗੱਲ ਕਰਤੀ। ਡੈਡੀ ਦੀ ਮੰਮੀ ਨੂੰ ਪਤਾ ਕਿੰਨਾ ਚਾਅ ਵਾ, ਮੰਮੀ ਤਾਂ ਆਖਣ ਡਈ ਆ ਵੀ ਸੈੱਟ ਬਣਾ ਕੇ ਲਿਆ ਜਾਈਏ, ਨਿੱਕਾ ਜਿਹਾ ਕਿੱਟੀ ਸੈੱਟ ਹੁੰਦਾ ਜਿਹੜਾ, ਮੈਨੂੰ ਤਾਂ ਪਤਾ ਨਹੀਂ ਕੀ ਹੁੰਦਾ ਹੁਣ। ਉਹ ਆਂਦੀ ਬਣਾ ਕੇ ਲੈ ਜਾਓ, ਚੱਲ ਜੇ ਪਸੰਦ ਚ ਕੁੜੀ ਉੱਥੇ ਪਾਵਾਂਗੇ।
ਲੈ ਇੱਧਰ ਤੇ ਰਿਸ਼ਤੇ ਦੀਆਂ ਗੱਲਾਂ ਹੋਣ ਡਈਆਂ ਵਾ, ਵਿਆਹ ਦੀਆਂ ਤਿਆਰੀਆਂ ਕਰਦੇ ਫਿਰਦੇ ਆ। ਮੈਂ ਵੀ ਆਖਾਂ ਏਡੀ ਆਕੜੀ ਜੀ ਕੋ ਫਿਰਦੀ ਆ, ਕਿਤੇ ਅੱਖ ਨਾਲ ਅੱਖ ਨਹੀਂ ਮਿਲਾਉਂਦੀ ਵੀ। ਤੇ ਕੋਈ ਨਹੀਂ ਪੰਮੋ ਕਿਰੇ ਕਰ ਲਾ ਮਿਲਣੀ ਦੀਆਂ ਤਿਆਰੀਆਂ, ਜਿੰਨਾ ਰਿਸ਼ਤਾ ਕਰਾਉਣ ਚ ਮਜ਼ਾ ਮਜ਼ਾ ਆਉਂਦਾ ਨਾ ਓਨਾ ਤੜਾਉਣ ਚ ਆਉਂਦਾ ਵਾ। ਮੈਂ ਵੀ ਹੁਣ ਰਿਸ਼ਤਾ ਨਾ ਤੜਾਇਆ ਹੀ ਲੈ, ਪਿੰਡ ਥਿੱਤਾ ਤੇ ਮੈਂ ਪਤਾ ਕਰ ਹੀ ਲੈਣਾ ਵਾ। ਮੈਨੂੰ ਵੀ ਕਵਲ ਕਿੰਨੇ ਕਹਿਣਾ ਜੇ ਮੈਂ ਪਤਾ ਨਾ ਕੀਤਾ ਤੇ।
ਉਹ ਵੀ ਪਤਾ ਕਿੰਨਾ ਮਹਿੰਗਾ ਬਣਨਾ ਸੈੱਟ।
ਫਿਰ ਕੀ ਆ ਮਹਿੰਗਾ ਤੇ।
ਆ ਲਓ ਭਾਜੀ ਚਾਹ ਫੜੋ। ਕੀ ਗੱਲ ਵਾ, ਕਿਹਦੇ ਰਿਸ਼ਤੇ ਦੀਆਂ ਗੱਲਾਂ ਕਰਨ ਡੇ ਜੇ?
ਕੁਛ ਨੀ, ਉਹ ਮੇਰੇ ਭਰਾ।
ਉਹ ਇਹਦੇ ਨਾ ਇਹਦੇ ਪੇਕਿਆਂ ਚ ਵਾ ਰਿਸ਼ਤਾ ਹੀ ਖੇਦਾ, ਉਹ ਮੁੰਡਾ ਤਾਂ ਉਹਦੇ ਗੱਲਾਂ ਕਰਨ ਡੇ ਆ, ਉਹ ਸਲਾਹ ਲੈਣ ਡੇ ਇੱਕੋ ਕਿਤੇ ਵੀ ਕੀ ਪਾਈਏ ਪੁਈਏ ਹਨਾ।
ਭਰਾ? ਅੱਛਾ ਆਹੋ, ਚਲੋ ਜਿਹੜੀ ਚੀਜ਼ ਬਣਦੀ ਆ ਉਹ ਤੇ ਪਾਉਣੀ ਚਾਹੀਦੀ ਆ। ਮੈਂ ਕਿਹਾ ਆਪਣੇ ਭਰਾ ਦੇ ਵਿਆਹ ਦੀ ਗੱਲ ਕਰਨ ਡਈ, ਭਰਾ ਦੇ ਤੇ ਨਿਆਣੇ ਵਿਆਹੁਣ ਵਾਲੇ ਹੋਏ ਆ।
ਨਹੀਂ ਨਹੀਂ ਭਰਾ ਦੇ ਨਹੀਂ, ਉਹ ਰਿਸ਼ਤੇਦਾਰੀ ਵਿੱਚੋਂ ਮੁੰਡਾ ਵੀ ਤਾਂ ਉਹਨੂੰ ਉਹਨਾਂ ਦੇ ਸਲਾਹ ਸਲੂਹ ਕਰਨ ਡੇ ਹਨਾ।
ਠੀਕ ਠੀਕ, ਕੋਈ ਨੀ ਪੀਓ ਚਾਹ ਤੁਸੀਂ।
ਹਾਏ, ਇਹਦੇ ਕੋ ਕਿਸੇ ਨੇ ਕੀ ਗੱਲ ਸਪਾਉਣੀ ਆ, ਇਹਨੂੰ ਤੇ ਐਵੇਂ ਆ ਜਿਹਦਾ ਕੰਧਾਂ ਨਾਲ ਹੀ ਲੱਗੀ ਰਹਿੰਦੀ ਆ, ਛਿਪਕਲੀ ਜੀ ਨਾ ਹੋਏ ਤੇ। ਮੈਨੂੰ ਤਾਂ ਸੱਚੀ ਇਹ ਤੋਂ ਬੜਾ ਹੀ ਡਰ ਲੱਗਦਾ ਵਾ, ਇਹਦੇ ਕੰਨ ਆਵਾਜ਼ ਪੈ ਗਈ ਆ ਨਾ।
ਤੈਨੂੰ ਡਰ ਲੱਗਦਾ ਵਾ ਤੇ ਮੈਨੂੰ ਲੱਗਦਾ ਇਹਨੇ ਸੁਣ ਲਿਆ ਵਾ, ਇਹਦਾ ਦਿਮਾਗ ਬਹੁਤ ਜ਼ਿਆਦਾ ਹੀ ਤੇ ਇਹਨੂੰ ਕਦੇ।
ਤੇਜ਼ ਆ ਤਾਂ ਤਾਈਓ ਤੇ ਉੱਡੀ ਫਿਰਦੀ ਆ, ਦੋਹਰੇ ਇਸ ਘਰ ਚ ਆਣ ਕੇ ਵੱਸਦੀ ਫਿਰਦੀ ਆ। ਜੇ ਹੁੰਦੀ ਭੋਲੀ ਤੇ ਵੱਸਣੀ ਨਹੀਂ।
ਭੋਲੀ ਇਹ ਤੇ ਗੋਲੀ ਆ, ਤੂੰ ਭੋਲੀ ਸਮਝਦੀ ਇਹਨੂੰ। ਸਾਰਾ ਟੱਬਰ ਗੜ ਕੇ ਲਾਇਆ ਨਾ ਤੇ ਗੜੀ ਬੰਦਾ ਕੁੰਦਾ ਇਹਦੇ ਗੜੀ ਤੇ ਨਾ ਕੋਈ ਹੋਰ।
ਚੱਲ ਕੋਈ ਨਹੀਂ, ਆਜੋ ਮੰਮੀ ਨਾਲ ਬਾਹਰ ਸਲਾਹ ਕਰਦੇ ਆ ਤੁਸੀਂ। ਚਾਹ ਚਾਹ ਚੱਲ।
ਚਾਹ ਤੇ ਪੀ ਲਾ ਹੁਣ। ਕੁੱਖ ਪਾਇਆ ਨਾ ਵਿੱਚੋਂ ਯਾਰ ਉਹਨੇ, ਮੈਨੂੰ ਡਰ ਲੱਗਦਾ।
ਉਹ ਪੀ ਲੋ ਚੁੱਪ ਕਰਕੇ, ਕੁੱਖ ਨਹੀਂ ਪਾਇਆ, ਮਹਾਂ ਤੇ ਮੰਜੇ ਤੇ ਚਾਹ ਮਿਲੀ ਆ। ਨਾਲੇ ਮੈਂ ਤੁਹਾਡੇ ਨਾਲ ਇੱਕ ਸਲਾਹ ਹੋਰ ਕਰਨੀ ਸੀ ਤੇ ਅਸੀਂ ਜਾਣ ਦੀਆਂ ਤੇ ਤਿਆਰੀਆਂ ਕਰਨ ਡਏ ਆ ਤੇ ਭਲਾ ਕਵਲ ਨੂੰ ਵੀ ਨਾਲ ਖੜਨਾ ਕਿ ਨਹੀਂ ਖੜਨਾ?
ਹੂੰ ਮੈਨੂੰ ਕੀ ਪਤਾ ਹੁਣ, ਜੇ ਨਾ ਖੜਿਆ ਤਦ ਵੀ ਬਿਪਤਾ ਪੈਣੀ ਹੈ, ਜੇ ਲੈ ਗਏ ਉੱਥੇ ਨੇ ਕਿਹੜਾ ਚੁੱਪ ਕਰਨਾ, ਇਹਨੇ ਰੌਲੀ ਪਾਈ ਜਾਣੀ ਹੈ।
ਮੈਂ ਤੇ ਅੱਗੇ ਆਨੀ ਆ, ਮੰਮੀ ਨੂੰ ਪੁੱਛ ਲੋ ਕਿ ਕੀ ਆਂਦੀ ਆ। ਇਹਦੇ ਮੂੰਹ ਨੂੰ ਜਿੰਦਾ ਤੇ ਕੋਈ ਲਾ ਨਹੀਂ ਸਕਦਾ, ਤੇ ਜੇ ਇਹ ਸਾਡੇ ਨਾਲ ਚਲ ਗਈ ਨਾ ਤੇ ਪੱਕਾ ਇਹਨੇ ਉੱਥੇ ਸਰੀਕਾਂ ਵਾਲੀ ਕਰਨੀ ਆ। ਇਹਦੋਂ ਵੱਧ ਤੇ ਇਹਦੇ ਕੋਲ ਆਸ ਹੈ ਨਹੀਂ ਆ।
ਉਹ ਤਾਂ ਮੈਂ ਤੇਰੀ ਗੱਲ ਮੰਨਦਾ ਵਾਂ, ਇਹਨੂੰ ਛੱਡ ਕੇ ਨਹੀਂ ਜਾ ਸਕਦੇ। ਜੇ ਛੱਡ ਕੇ ਨੇ ਕਲੇਸ਼ ਪਾਉਣਾ ਘਰ 'ਚ ਫੇਰ, ਉਤੋਂ ਬੈਟਰ ਆ ਕੇ ਨਾਲ ਹੀ ਲੈ ਜਾਓ, ਮੈਂ ਤਾਂ ਨਾ ਸਰਦਾਰ ਜੀ ਨੂੰ।
ਹੂੰ, ਮੈਂ ਤਾਂ ਕਦੀ ਵੀ ਨਹੀਂ ਕਰਦੀ ਇਹਨੂੰ ਪੁੱਠਿਆਂ ਪੈਰਾਂ ਵਾਲੀ ਨੂੰ। ਚੱਲ ਬਾਕੀ ਮੈਂ ਮੰਮੀ ਨਾਲ ਸਲਾਹ ਕਰਦੀ ਆ, ਜੋ ਫੈਸਲਾ ਲੈਣਾ ਨਾ ਮੰਮੀ ਨੇ ਲੈਣਾ ਵਾ।
ਮੰਮੀ ਬਾਹਰ ਬੈਠੀ ਹੋਈ ਤੇ ਕਰ ਕਰ ਲਊਂਗਾ।
ਚੱਲ ਇੰਨਾ ਵੀ ਚੰਗਾ ਹੋ ਗਿਆ, ਮਹਾਰਾਜ ਨੇ ਧੁੱਪ ਕੱਢਤੀ ਆ ਤੇ ਘੜੀ ਧੁੱਪੇ ਬਹਿ ਗਏ ਆ, ਸਰੀਰ ਪਿੱਗਰ ਗਿਆ। ਕਿੰਨੇ ਦਿਨ ਹੋ ਗਏ ਆ ਧੁੰਦ ਪਈ ਜਾਣ ਡਈ ਸੀਗੀ ਤੇ ਰੁੱਖ ਹੀ ਨਹੀਂ ਆਉਣ ਡਿਆ ਅੰਤਰਾ, ਸਰੀਰ ਇੰਨਾ ਡਿੱਗ ਡਿੱਗ ਪੈਣ ਡਿਆ ਹੈਗਾ। ਚਲੋ ਵਧੀਆ ਹੋ ਗਿਆ, ਇੰਨੀ ਕੀ ਧੁੱਪ ਲੱਗ ਜਾ ਕਰੇ ਤੇ ਵਧੀਆ ਹੋ ਜਾ ਕਰੇ ਹਨਾ।
ਪੀ ਲਈ ਚਾਹ ਮੰਮੀ?
ਪੀ ਲਈ ਆ ਪੁੱਤ।
ਅੱਜ ਕਵਲ ਨੇ ਚਾਹ ਬਣਾਈ ਆ ਤੇ ਸਾਰੇ ਟੱਬਰ ਨੂੰ ਪਿਆਲੀ ਵੀ ਆ, ਉਹ ਨਾ ਹੋਵੇ ਸਾਰਾ ਟੱਬਰ ਸੁੱਤਾ ਹੀ ਰਹਿ ਜਾਈਏ।
ਨਹੀਂ ਨਹੀਂ, ਇਹੋ ਜੀ ਗੱਲ ਨਾ ਪੰਮੋ ਕਰਿਆ ਕਰ। ਹੁਣ ਕੀ ਕਰਨਾ ਵਾ, ਜੇ ਰੋਜ਼ ਕਲੇਸ਼ ਕਰੀਏ ਤੇ ਚੰਗਾ, ਤੇ ਹੁਣ ਜੇ ਬਣਾਈ ਆ ਤੇ ਪੀਣੀ ਪੈਣੀ ਆ ਪੁੱਤ, ਕੀ ਕਰਨਾ ਵਾ।
ਗੱਲ ਤੇ ਤੁਹਾਡੀ ਠੀਕ ਆ ਮੰਮੀ, ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨ ਆਈ ਹਾਂ।
ਕੋਈ ਗੱਲ ਨਹੀਂ, ਕਰ ਕਿਹੜੀ ਕਰਨੀ ਆ?
ਤੁਹਾਨੂੰ ਪਤਾ ਤੇ ਹੈ ਹੀ ਆ ਵੀ ਅਸੀਂ ਜਾਣਾ ਵਾ ਨੌ ਰਾਣੀ ਨੂੰ ਵੇਖਣ, ਤੇ ਮੈਨੂੰ ਇਹ ਆ ਵੀ ਅਸੀਂ ਭਲਾ ਕਵਲ ਨੂੰ ਖੜਨਾ ਨਾਲ ਕਿ ਨਹੀਂ ਖੜਨਾ।
ਪੁੱਤ ਕਿੱਦਾਂ ਦੀਆਂ ਤੂੰ ਭੋਲੀਆਂ ਗੱਲਾਂ ਕਰਦੀ ਆਂ? ਜੇ ਕਵਲ ਨਾ ਆਈ ਹੁੰਦੀ ਤੇ ਚੱਲ ਨਾ ਖੜਦੇ, ਤੇ ਹੁਣ ਉਹ ਆਈ ਆ ਤੇ ਜੇ ਅਸੀਂ ਨਾ ਖੜੀਏ ਤੇ ਚੰਗੇ ਲੱਗੀਦਾ ਵਾ? ਲੋਕੀ ਸਾਨੂੰ ਗੱਲਾਂ ਨਾ ਕਰਨਗੇ ਵੀ ਲੈ ਹਾਂ ਕੋਈ ਇਹਨਾਂ ਚਾਚੀ ਤਾਈ ਨਹੀਂ ਨਾਲ, ਕੋਈ ਇਹਨਾਂ ਨੇ ਕ- ਕਿਸੇ ਨੂੰ ਖੜਿਆ ਨਹੀਂਗਾ, ਉੱਥੇ ਵੀ ਲੋਕਾਂ ਨੇ ਗੱਲਾਂ ਕਰਨੀਆਂ ਵਾ।
ਗੱਲਾਂ ਤੇ ਮੰਮੀ ਕਰਨੀਆਂ, ਪਰ ਜਿਹੜੀਆਂ ਗੱਲਾਂ ਇਹਨੇ ਕਰਨੀਆਂ ਵਾ ਉਹ ਇਹ ਉੱਥੇ ਜਾ ਕੇ ਆਪਣਾ ਮੂੰਹ ਬੰਦ ਰੱਖ ਲੂਗੀ? ਇਹ ਰਿਸ਼ਤਾ ਨੇਪਰੇ ਚੜਨ ਦਊਗੀ?
ਹੁਣ ਕਿਉਂ ਨਾ ਦਊ, ਰਿਸ਼ਤਾ ਤੇ ਹੋ ਗਿਆ। ਰਿਸ਼ਤਾ ਕਿਹੜਾ ਕਿਸੇ ਬਗਾਨੇ ਨੇ ਕਰਾਇਆ ਜਿਹੜਾ ਤੂੰ ਆਨੀ ਆ ਵੀ ਇਹਨੇ ਜਾ ਕੇ ਤੇ ਉੱਥੇ ਮੂੰਹ ਨਹੀਂ ਬੰਦ ਕਰਨਾ? ਆਪਣੇ ਤੇ ਰਿਸ਼ਤੇਦਾਰਾਂ ਚੋਂ ਰਿਸ਼ਤਾ ਵਾ, ਤੇ ਹੁਣ ਇਹ ਕੀ ਕਰ ਲੂਗੀ? ਤੂੰ ਇਹੋ ਜਿਹੀ ਟੈਨਸ਼ਨ ਨਾ ਲੈ, ਤੂੰ ਮੇਰੇ ਤੇ ਸੁੱਟ ਇਹ ਡੋਰੀਆਂ, ਰੱਬ ਤੇ ਜੇ ਤਾਂ ਸੁੱਟਦੇ ਆ ਨਾ, ਮੇਰੇ ਤੇ ਸੁੱਟ ਦੇ, ਵੇਖੀ ਰਿਸ਼ਤਾ ਹੁੰਦਾ ਕਿ ਨਹੀਂ।
ਮੰਮੀ ਤੁਸੀਂ ਤੇ ਹਾਂ ਗੱਲ ਆਂਦੇ ਹੀ ਆ, ਪਰ ਜਿਹੜੇ ਅਗਲੇ ਆ ਨਾ ਬੜਾ ਕੁਛ ਸੋਚਦੇ ਵਿਚਾਰਦੇ ਆ। ਆ ਜਦੋਂ ਇਹਨੇ ਜਾ ਕੇ ਉੱਥੇ ਗੱਲਾਂ ਬਾਤਾਂ ਕੀਤੀਆਂ ਨਾ ਤੇ ਆਖਣਾ ਇਹ ਇੱਕ ਨਾ ਨਹੀਂ ਲਾ ਕੇ ਖਾਂਦੇ ਤੇ ਇਹਨਾਂ ਨੇ ਸਾਡੀ ਧੀ ਨਾਲ ਕਿੱਥੋਂ ਲਾਉਣੀ ਲਾ ਕੇ ਖਾਣੀਆਂ। ਮੈਨੂੰ ਤੇ ਨਾ ਸੱਚੀ ਸੋਚ ਸੋਚ ਕੇ ਹੋਰ ਤਰ੍ਹਾਂ ਹੋਈ ਜਾਂਦਾ। ਪਰ ਇੱਕ ਗੱਲ ਮੇਰੀ ਸੁਣ ਲਓ, ਮੇਰਾ ਨੀ ਉਹ ਮਨ ਮੰਨਦਾ ਇਹਨੂੰ ਖੜਨ ਨੂੰ, ਬਾਕੀ ਤੁਸੀਂ ਆਪਣੀ ਮਰਜ਼ੀ ਕਰਨੀ, ਸਿਆਣੇ ਹੀ ਹੋ।
ਪੰਮੋ ਮੇਰੀ ਸੁਣ ਗੱਲ, ਜੇ ਅਸੀਂ ਨਾ ਨਾ ਖੜਿਆ, ਚੱਲ ਇੱਥੇ ਤਾਂ ਪਤਾ ਹੀ ਆ ਲੋਕਾਂ ਨੂੰ ਵੀ ਜਿੱਦਾਂ ਦੀ ਇਹ ਹੈਗੀ ਆ, ਉੱਥੇ ਸਾਡੇ ਰਿਸ਼ਤੇਦਾਰ ਨਵੇਂ ਕੀ ਆਖਣਗੇ? ਉਹਨਾਂ ਕਹਿ ਉਹਨਾਂ ਇਹ ਨਹੀਂ ਨਾ ਆਖਣਾ ਵੀ ਉਹ ਨਹੀਂ ਲਾ ਕੇ, ਉਹਨਾਂ ਕਹਿਣਾ ਇਹ ਨਹੀਂ ਲਾ ਕੇ ਖਾਂਦੀ ਕਿਸੇ ਨਾਲ, ਇੱਕ ਦਰਾਣੀ ਜਠਾਣੀ ਤੇ ਉਹ ਵੀ ਨਹੀਂ ਇਹਨੇ ਆਂਦੀ। ਇਹ ਕਿੱਦਾਂ ਦੀ ਗੱਲ ਹੋਈ? ਕੋਈ ਖੜਨਾ ਇਹਨੂੰ ਜ਼ਰੂਰ ਵਾ, ਕੋਈ ਗੱਲ ਨਹੀਂ, ਐਡੀ ਨੀ ਗੀ ਵੀ ਉੱਥੇ ਜਾ ਕੇ ਵੀ ਇਹ ਮੂੰਹ ਨਾ ਬੰਦ ਕਰੂਗੀ, ਕਰਾ ਲੂੰਗੀ ਮੈਂ ਮੂੰਹ ਬੰਦ, ਤੂੰ ਟੈਨਸ਼ਨ ਨਾ ਲੈ।
ਚਲੋ ਜਿੱਦਾਂ ਮਰਜ਼ੀ ਕਰੀ ਜਾਓ, ਮੈਂ ਤੇ ਹੁਣ ਕਹਿਣਾ ਸੀ ਤੁਹਾਨੂੰ ਕਹਿ ਲਿਆ, ਪੁੱਛਣਾ ਸੀ ਪੁੱਛ ਲਿਆ ਵਾ, ਬਾਕੀ ਤੁਹਾਡੀ ਮਰਜ਼ੀ। ਕਹਿ ਦੋ ਉਹਨੂੰ ਕਿ ਪਾ ਲੈ ਲੀੜਾ ਲੱਤਾ ਤੇ ਤੁਰ ਪਏ।
ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਉਹ ਗੱਲ ਜਦੋਂ ਹੁਣ ਉਹ ਘਰ ਦੇ ਵਿੱਚ ਆ ਹੀ ਗਈ ਆ ਤੇ ਮੈਂ ਕਿੱਦਾਂ ਉਹਨੂੰ ਨਾ ਆਖਾਂ, ਉਹ ਵੀ ਇਸ ਕਰ ਘਰ ਦਾ ਮੈਂਬਰ ਵਾ, ਕਹਿਣਾ ਤੇ ਪੈਣਾ ਹੀ ਆ। ਜੇ ਅਸੀਂ ਨਾ ਖੜੀਏ ਤਾਂ ਵੀ ਅਸੀਂ ਬੁਰੇ ਬਣਦੇ ਆ। ਉੱਥੇ ਜੀ ਜੀ ਨੇ ਪੁੱਛਣਾ ਵਾ ਵੀ ਤੁਹਾਡੀ ਦੂਜੀ ਨੂੰਹ ਨਹੀਂ ਆਈ, ਤੁਹਾਡੀ ਦੂਜੀ ਨੂੰਹ ਨੂੰ ਇਹਦੀ ਕਿਹੜੀ ਗੱਲ ਵਾ, ਇਹਨੂੰ ਕਿਹੜਾ ਕਿਸੇ ਨੇ ਪੁੱਛਣਾ, ਪੁੱਛਣਾ ਤੇ ਮੈਨੂੰ ਆ ਸਾਰਿਆਂ ਨੇ ਕਿ ਉਹਨੂੰ ਨਹੀਂ ਆਂਦਾ, ਕਬਲ ਨੂੰ ਵੀ ਲੈ ਆਉਂਦੇ। ਰਿਸ਼ਤੇਦਾਰਾਂ 'ਚ ਰਿਸ਼ਤਾ ਵਾ, ਪਤਾ ਵੀ ਸਾਰਿਆਂ ਨੂੰ ਆ ਵੀ ਉਹ ਆਈ ਵੀ ਗਿਆ। ਇਹ ਪਤਾ ਨਹੀਂ ਕਿੱਦਾਂ ਦੀਆਂ ਭੋਲੀਆਂ ਗੱਲਾਂ ਕਰੀ ਜਾਂਦੀ ਆ। ਬੜੀ ਵਾਰਾਂ ਮੈਂ ਇਹਨੂੰ ਆਖਿਆ ਪੰਮੋ ਨੂੰ ਵੀ ਇਹੋ ਜਿਹੀਆਂ ਗੱਲਾਂ ਤੂੰ ਨਾ ਕਰਿਆ ਕਰ, ਪਰ ਫੇਰ ਨਹੀਂ ਇਹ ਹਟਦੀ ਗੱਲਾਂ ਕਰਨੋਂ। ਚੱਲ ਤੂੰ ਹੀ ਚੁੱਪ ਕਰ, ਜਦੋਂ ਜਿੱਦਾਂ ਦਾ ਟਾਈਮ ਹੋਏ ਦੇਖਣਾ ਚਾਹੀਦਾ ਬੰਦੇ ਨੂੰ ਵੀ ਮੇਰੇ ਤੇ ਇੱਦਾਂ ਦਾ ਟਾਈਮ ਆ ਤੇ ਇਹ ਟਾਈਮ ਮੈਂ ਏਦਾਂ ਨਹੀਂ ਏਦਾਂ ਮੈਂ ਕਰਨਾ ਵਾ।
ਕੀ ਕਹਿਣ ਡਈ ਆ?
ਕਹਿਣ ਕੀ ਡਈ ਉਹ, ਆਖਣ ਡਈ ਆ ਵੀ ਉਹ ਨਹੀਂ ਖੜਨਾ ਠਾਕੇ ਤੇ, ਕਵਲ ਨੂੰ ਨਿਗਾ ਖੜਨਾ ਤੇ ਏਦਾਂ ਚੰਗੇ ਲੱਗੀਦਾ ਵਾ।
ਖੜ ਨਾ ਤੇ ਖੜਨਾ ਕਿਉਂ ਨਹੀਂ, ਉਹ ਕੋਈ ਲੱਗਦੀ ਨਹੀਂ ਕਿ ਮੁੰਡੇ ਦੀ।
ਉਹੋ ਤੇ ਗੱਲ ਵਾ, ਮੈਂ ਕਿਹਾ ਤੇ ਜੀ ਜੀ ਨੇ ਪੁੱਛਣਾ ਵਾ ਵੀ ਉਹਨੂੰ ਨਿਗਾ ਆਂਦਾ, ਇਹ ਆਪਣੀਆਂ ਭੋਲੀਆਂ ਹੀ ਮਾਰੀ ਜਾਂਦੀ ਆ। ਉਹਨੇ ਜਾ ਕੇ ਉੱਥੇ ਉਹ ਕਰ ਦੇਣਾ, ਜੇ ਕਰ ਦੇਣਾ, ਐਡੀ ਵੀ ਨੀ ਗੀ ਉਹ ਵੀ ਜਿਹੜੀਆਂ ਗੱਲਾਂ ਕਰੂਗੀ।
ਉਹ ਲੜਾਈ ਝਗੜਾ ਤਾਂ ਹੁੰਦਾ ਹੀ ਰਹਿੰਦਾ ਅੱਗੋਂ ਪਿੱਛੋਂ, ਟਾਈਮ ਤੇ ਵੇਖਣਾ ਪੈਂਦਾ, ਟਾਈਮ ਕੱਢਣਾ ਚਾਹੀਦਾ ਵਾ।
ਨਹੀਂ ਘਰਾਂ ਸਾਰਿਆਂ ਦੇ ਚ ਹੁੰਦਾ ਵਾ, ਕਿਹਦਿਆਂ ਚ ਨਹੀਂ ਹੁੰਦਾ, ਤੇ ਪਰ ਇਹੋ ਜਿਹਾ ਗੱਲ ਨਹੀਂ, ਟਾਈਮ ਟਾਈਮ ਤੇ ਲੋਕੀ ਇਕੱਠੇ ਹੋ ਜਾਂਦੇ ਆ।
ਉਦਾਂ ਜੇ ਹਿਸਾਬ ਲਾਇਆ ਜਾਏ ਨਾ ਤੇ ਪੰਮੋ ਦੀ ਗੱਲ ਵੀ ਠੀਕ ਵਾ, ਖੜਨ ਵਾਲੀ ਤੇ ਹੈ ਨਹੀਂ, ਕਹਿਰ ਤੋਂ ਉਹਨੂੰ ਛੱਡੀ ਕੋਈ ਨਹੀਂ ਗੀ। ਲੜਾਈ ਝਗੜਾ ਇੰਨਾ ਕਰਕੇ ਗਈ ਵੀ ਜਿਹੜਾ ਮਿਲਣ ਵਰਤਣ ਵੀ ਮੁਕਾਤਾ, ਪਰ ਹੁਣ ਗੱਲ ਤੇ ਇਹੋ ਹੀ ਆਉਂਦੀ ਆ, ਲੋਕਾਂ ਦਾ ਮੂੰਹ ਨਹੀਂ ਫੜਿਆ ਜਾਣਾ।
ਤੁਸੀਂ ਵੀ ਆਪ ਸਿਆਣੇ ਜੇ, ਗਾੜੀ ਸਾਡੇ ਨਵੇਂ ਸਮੇਂ ਰਿਸ਼ਤੇਦਾਰ ਆਉਣੇ ਆ, ਉਹਨਾਂ ਕੀ ਆਖਣਾ ਵਾ? ਉਹਨਾਂ ਵੀ ਇਹੋ ਆਖਣਾ ਨਾ ਵੀ ਇਹਨਾਂ ਦੀ ਬਣਦੀ ਨਹੀਂ ਕਿਸੇ ਦੇ ਨਾਲ ਵੀ, ਤੇ ਸਾਡੀ ਕੁੜੀ ਨਾਲ ਕੱਲ ਨੂੰ ਇਹਨਾਂ ਨੇ ਕੀ ਕਰਨਗੇ ਤੇ ਕੀ ਨਾ ਕਰਨਗੇ। ਗੱਲ ਇਹ ਵੀ ਸਮਝੋ ਨਾ।
ਉਹ ਸਭ ਕੁਝ ਸੋਚਣ ਸੋਚ ਸੋਚ ਸਮਝ ਕੇ ਮੈਂ ਤੈਨੂੰ ਆਖਿਆ ਵੀ ਚੱਲ ਕੋਈ ਨਹੀਂ ਜਾਣ ਦਿਓ, ਨਹੀਂ ਤੇ ਮੈਂ ਖੜਨ ਵਾਲਾ ਸੀ ਉਹਨੂੰ।
ਨਹੀਂ ਨਹੀਂ, ਖੜਨਾ ਵਾ, ਉਹਨੂੰ ਆਖਨੀ ਆ ਕਿ ਤਿਆਰ ਹੋ ਜਾ। ਚਲੋ ਜੇ ਹੋ ਜੂ ਤਾਂ ਵੀ ਠੀਕ ਵਾ, ਤੇ ਕਿਤੇ ਲੀੜੇ ਕੱਪੜੇ ਤੋਂ ਨਾ ਰੱਪੜ ਪਾ ਕੇ ਬਹਿ ਜੇ ਵੀ ਮੇਰੇ ਲੀੜੇ ਸਵਾਉਣ ਵਾਲੇ ਮੇਰੇ ਆ ਵਾ। ਅਸੀਂ ਤੇ ਸੱਚੇ ਹੋ ਜਾਈਏ ਕਹਿ ਕੇ।
ਕਰ ਲੋ ਕਰ ਲੋ ਤਿਆਰੀਆਂ ਜਾਣ ਦੀਆਂ। ਤੁਸੀਂ ਮੈਨੂੰ ਕੀ ਖੜਨਾ ਵਾ, ਮੈਂ ਤੁਹਾਨੂੰ ਵੀ ਨਹੀਂ ਜਾਣ ਦੇਣਾ। ਜਿਹੜਾ ਕੰਮ ਕਵਲ ਨੇ ਕਰਨਾ ਸੀ ਨਾ, ਉਹ ਦਿੱਤਾ ਵਾ ਕਰ।
ਇੱਕ ਤਾਂ ਮੈਨੂੰ ਤੇ ਜਨਾਨੀ ਦੀ ਇਹ ਗੱਲ ਚੰਗੀ ਲੱਗਦੀ, ਸੂਟ ਹੀ ਬਦਲੀ ਜਾਂਦੀ, ਕੋਈ ਆਹ ਚੁੱਕ ਕੇ ਲਿਆਉਂਦੀ, ਕੋਈ ਆਹ ਚੁੱਕ ਕੇ, ਵੀ ਪਾਲਾ ਜਿਹੜਾ ਪਾਉਣਾ ਤੂੰ ਤਾਂ।
ਮੈਨੂੰ ਇਹ ਦੱਸੋ ਵੀ ਪਾਇਆ ਕਿਹੜਾ ਚੰਗਾ ਲੱਗੂਗਾ, ਆਹ ਪਾਵਾਂ ਕਿ ਆਹ ਪਾਵਾਂ?
ਤੈਨੂੰ ਦੋਵੇਂ ਚੰਗੇ ਲੱਗਦੇ ਆ, ਮੈਂ ਕਿਹਾ ਦੋਵੇਂ ਪਾਲਾ, ਇੱਕ ਰਾਹ 'ਚ ਲਾ ਲਈ ਤੇ ਇੱਕ ਰਹਿੰਦੀ ਪਿਆ।
ਹਾਏ ਹਾਏ, ਹੱਦ ਕਰਦੇ ਤੁਸੀਂ। ਫਿਰ ਵੀ ਦੱਸੋ ਹਾਂ, ਜੇ ਤੁਹਾਨੂੰ ਪੁੱਛ ਹੀ ਲਿਆ ਤੇ ਤੁਸੀਂ ਇੰਨੀ ਰੌਲਾ ਕਿਉਂ ਪਾਉਂਦੇ ਹੀ ਹੋ?
ਆਹ ਸੋਹਣਾ ਵਾ ਤੇ ਬਾਬਾ ਪਾ ਲਾ ਗਾ, ਛੇਤੀ ਕਰ, ਅਗਲੇ ਉੱਥੇ ਆ ਕੇ ਬਹਿ ਗਏ ਹੁਣ।
ਓਹੋ, ਪਾ ਲੈਨੀ ਆ, ਤੁਸੀਂ ਕਾਹਲੇ ਨਾ ਪਾਓ। ਫੇਰ ਵੀ ਸਗਨਾਂ ਦੇ ਕੰਮ ਤੇ ਜਾਣਾ ਵਾ, ਲੀੜਾ ਲੱਤਾ ਸੋਹਣਾ ਪਾਇਆ ਹੋਵੇ ਤੇ ਸੋਹਣੇ ਲੱਗੀਦਾ ਵਾ। ਤੁਸੀਂ ਤੇ ਐਵੇਂ ਉਹ ਗੱਲ ਕਾਹਲੀ ਕਰਨ ਲੱਗ ਪੈਂਦੇ ਹੀ ਹੋ। ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਜੇ ਉੱਥੇ ਹੀ ਪਹੁੰਚਣਾ ਵਾ। ਆਹ ਠੰਡ ਦੇ ਦਿਨ ਆ, ਲੋਕਾਂ ਨੇ ਕਿੰਨੀ ਕਿੰਨੀ ਲੇਟ ਆਉਣਾ, ਤੁਸੀਂ ਐਵੇਂ ਇਸ ਵਾਸਤੇ ਕਰੀ ਜਾਂਦੇ। ਇਹੋ ਪਾ ਲੈਣੀ।
ਯਾਰ ਇਹ ਤੁਰਾਂਗੇ ਤੇ ਫੇਰ ਹੀ ਪਹੁੰਚਾਂਗੇ, ਜੇ ਘਰੇ ਇੱਥੇ ਰੋਣ ਚਣ ਕਰਦੇ ਨਾ ਤੇ ਕਿੱਦਾਂ ਪਹੁੰਚਾਂਗੇ?
ਬਸ ਇਹਨੂੰ ਮਾੜੀ ਜੀ ਪ੍ਰੈਸ ਫੇਰ ਲੈਂਦੋ ਤੇ ਮਿੰਟੋ ਮਿੰਟੀ ਮੈਂ ਪਾ ਕੇ ਤਿਆਰ ਹੋ ਜਾਣਾ।
ਲੈ ਹੁਣ ਪ੍ਰੈਸ ਕਰਨ ਤੁਰ ਪਾ, ਚੰਗੇ ਭਲੀ ਤੇ ਪ੍ਰੈਸ ਹੋਈ ਹੈ, ਕਰਕੇ ਰੱਖੇ ਤੁਸੀਂ ਲੀੜੇ। ਮੰਮੀ ਹੋ ਗਈ ਤਿਆਰ ਕਿ ਨਹੀਂ?
ਮੰਮੀ ਵੀ ਹੋਣ ਡਈ ਹੋਣੀ ਉਧਰ ਤਿਆਰ, ਮੰਮੀ ਨੇ ਕਿਹੜਾ ਸੁਰਖੀ ਬਿੰਦੀ ਲਾਉਣਾ, ਚੱਲ ਸਾਨੂੰ ਤੇ ਟਾਈਮ ਲੱਗਣਾ ਤਿਆਰ ਹੁੰਦਿਆਂ।
ਨਹੀਂ, ਮੰਮੀ ਨੂੰ ਵੀ ਲਾ ਲਈ ਸੁਰਖੀ ਬਿੰਦੀ, ਫਿਰ ਕੀ ਆ, ਉਹ ਵੀ ਤਿਆਰ ਹੋ ਜੂਗੀ।
ਜਾਓ ਫਿਰ ਆਪੇ ਲਾਓ, ਨਾਲੇ ਡਾਂਗਾ ਖਾ ਲਿਓ ਮੰਮੀ ਕੋ।
ਡਾਂਗਾ ਖਾ ਲਿਓ। ਉਹ ਗੱਲ ਕਿਤੇ ਵੀ ਜਾਣਾ ਹੁੰਦਾ ਨਾ, ਬੁੜੀਆਂ ਦੀ ਤਿਆਰੀ ਹੋਣੀ ਨਹੀਂ ਜੋ ਮਰਜੀ, ਪਹਿਲੇ ਉੱਠਣਾ ਨਹੀਂ ਸਵੇਰੇ, ਜੇ ਉੱਠ ਤੇ ਫਿਰ ਤਿਆਰ ਨਹੀਂ ਹੋਣਾ। ਛੇਤੀ ਕੱਪੜੇ ਪਾ ਬਾਬਾ ਤੇ ਤੁਰੀਏ। ਲੈ ਵਿਚੋਲਨ ਦਾ ਫੋਨ ਫੇਰ ਆ ਗਿਆ ਈ ਓ। ਮੈਂ ਕੀ ਜਵਾਬ ਦੇਵਾਂ ਉਹਨੂੰ ਚਿਰ ਚੁੱਕ ਕੇ?
ਆ ਜਵਾਬ ਕੀ ਦੇਣਾ ਵਾ, ਗੱਲ ਕਰੋ ਭਲਾ ਕੀ ਆਂਦੀ ਆ।
ਉਹਨੇ ਆਖਣਾ ਆਏ ਤੁਸੀਂ। ਹੈਲੋ ਦੀਦੀ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ੍ਰੀ ਅਕਾਲ ਭਾਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਬਸ ਤੁਰਨ ਲੱਗੇ ਦੀਦੀ, ਬਸ ਆ ਗਏ ਮੈਂ, ਛੇਤੀ ਆ, ਬਸ ਤਿਆਰ ਹੋਣੇ ਆ ਗਏ ਆ।
ਕੋਈ ਗੱਲ ਨੀ, ਤੁਹਾਨੂੰ ਲੋੜ ਨਹੀਂ ਆਉਂਦੀ ਹੁਣ, ਰਹਿਣ ਦੋ ਤੁਸੀਂ।
ਕਿਉਂ, ਕੀ ਗੱਲ ਹੋਈ ਦੀਦੀ?
ਹੋਣਾ ਕੀ ਆ, ਕਿਸੇ ਨੇ ਭਾਨੀ ਮਾਰਤੀ ਤੁਹਾਡੇ ਪਿੰਡੋਂ ਹੀ, ਆਂਦੇ ਮੁੰਡਾ ਨਸ਼ੇ ਪੱਤੇ ਕਰਦਾ ਵਾ।
ਹੈਂ, ਇਹ ਕੀ ਕਹਿ ਰਹੇ ਦੀਦੀ ਤੁਸੀਂ?
ਮੈਂ ਜੋ ਸੁਣਿਆ ਮੈਂ ਸੱਚ ਹੀ ਕਹਿਣ ਡਈ ਆ। ਨਾਲੇ ਇੱਕ ਹੋਰ ਦੀ ਹੋਰ ਗੱਲ ਸੁਣ ਲਓ ਤੁਸੀਂ। ਉਹ ਕਹਿੰਦੇ ਆ ਵੀ ਉਹਨਾਂ ਨੇ ਆਪਣੀ ਜਰ- ਦਰਾਣੀ ਜਠਾਣੀ ਵੀ ਘਰੋਂ ਕੱਢੀ ਆ, ਉਹਨੂੰ ਵੀ ਨੀ ਘਰ ਰੱਖਦੇ ਹੈਗੇ।
ਹਾਂਜੀ। ਲੈ ਇਹ ਕਿੱਦਾਂ ਗੱਲ ਹੋ ਗਈ? ਤੁਹਾਨੂੰ ਪਤਾ ਸਾਰਾ ਹੈਗਾ ਵੀ ਸਾਡੇ ਬਾਰੇ ਵੀ ਸਾਡਾ ਮੁੰਡਾ ਇੱਕਦਮ ਠੀਕ ਠਾਕ ਆ ਤੇ
ਮੈਨੂੰ ਹਾਂ, ਮੈਨੂੰ ਤਾਂ ਚੱਲ ਪਤਾ ਵਾ, ਪਰ ਲੋਕਾਂ ਦੇ ਥੋੜਾ ਮੂੰਹ ਫੜ ਲੈਣੇ ਆ। ਜੋ ਕਹਿੰਦੇ ਉਹਨਾਂ ਨੇ ਤਾਂ ਉੱਤੇ ਯਕੀਨ ਕਰਨਾ ਨਾ।
ਇਹ ਤਾਂ ਬੜੀ ਮਾੜੀ ਗੱਲ ਆ, ਤੁਸੀਂ ਸਮਝਾਇਆ ਨਹੀਂ ਉਹਨਾਂ ਨੂੰ ਵੀ ਅਸੀਂ ਜਾਣਦੇ ਚੰਗੀ ਤਰ੍ਹਾਂ ਵੀ ਰਿਸ਼ਤੇਦਾਰੀ ਵਿੱਚ ਦੇ ਵਿੱਚੋਂ ਵਿੱਚ ਇੱਕੋ ਹੀ ਆ ਤੇ ਸਾਡੀ ਡੈਡੀ ਦੀ ਕਿੰਨੀ ਪਿੰਡ 'ਚ ਇੱਜ਼ਤ ਵਾ।
ਨਹੀਂ ਮੈਂ ਤੇ ਤੁਹਾਡੀ ਉਹ ਗੱਲ ਤੇ ਮੈਂ ਮੰਨਦੀ ਆ, ਮੈਂ ਤੇ ਬਥੇਰਾ ਸਮਝਾਇਆ, ਮੇਰਾ ਤਾਂ ਕੰਮ ਆ ਸਮਝਾਉਣ ਦਾ। ਹੁਣ ਕਿਤੇ ਵਿੱਚ ਤੇ ਘੁਲ ਕੇ ਵੜ ਨਹੀਂ ਜਾਣਾ, ਮੂੰਹ ਦੇ ਨਾਲ ਹੀ ਆ ਨਾ ਗੱਲ ਕਰਨੀ।
ਉਹ ਤਾਂ ਮੈਂ ਤੁਹਾਡੀ ਗੱਲ ਮੰਨਦਾ ਦੀਦੀ, ਮੈਨੂੰ ਤਾਂ ਸਾਨੂੰ ਕਹਿੰਦਾ ਬਹੁਤ ਝਟਕਾ ਜਿਹਾ ਲੱਗਾ ਵੀ ਇਹ ਕੀ ਬਣ ਗਿਆ ਸਾਡੇ ਨਾਲ।
ਤੁਹਾਨੂੰ ਝਟਕਾ ਲੱਗਾ, ਮੈਨੂੰ ਤੇ ਆਪ ਸੁਣ ਕੇ ਮੈਂ ਆਪ ਹੋ ਗਈ ਵੀ ਹਾਏ ਉਹਨਾਂ ਨੂੰ ਮੈਂ ਕੀ ਜਵਾਬ ਦਊਂਗੀ ਹੁਣ। ਉਹ ਤੇ ਮੈਂ ਤਿਆਰ ਹੁੰਦੇ ਹੁਣ ਭਾਵੇਂ।
ਅਸੀਂ ਤਾਂ ਬਸ ਤਿਆਰ ਹੀ ਹੋਣ ਡੇ ਸੀ ਤੇ ਤੁਹਾਡਾ ਵਿੱਚ ਫੋਨ ਆ ਗਿਆ। ਮੈਂ ਆਖਿਆ ਮੈਂ ਚ ਵਿਚੋਲਨ ਦਾ ਫੋਨ ਆਉਣ ਡਿਆ ਈ, ਛੇਤੀ ਕਰੋ ਤੁਸੀਂ ਤਾਂ ਹੋਰ ਹੀ ਬਿਪਤਾ ਜੀ ਪਾਤੀ। ਮੈਨੂੰ ਤੇ ਸਮਝ ਲੱਗਣ ਡਈ ਹੁਣ ਮੈਂ ਕਰਾਂ ਕਿ ਨਾਲ ਕੀ ਕਰਾਂ।
ਉਹ ਤਾਂ ਹੁਣ ਮੈਨੂੰ ਆਪ ਨੀ ਕੋਈ ਪਤਾ ਲੱਗਣ ਡਿਆ, ਮੈਂ ਤਾਂ ਤਾਂ ਹੀ ਤੁਹਾਨੂੰ ਦੱਸਣ ਦੇ ਮਾਰੇ ਫੋਨ ਕੀਤਾ, ਮੈਂ ਦੱਸ ਦਿੰਨੀ ਫਿਰ ਐਵੇਂ ਆਉਣਗੇ ਇੱਥੋਂ ਫਿਰ ਮੁੜ ਕੇ ਜਾਣਗੇ, ਫਿਰ ਚੰਗੇ ਨੀ ਲੱਗੀਦਾ ਹੈਗਾ।
ਨਹੀਂ ਉਹ ਤਾਂ ਗੱਲ ਹੈ, ਚਲੋ ਚਲੋ ਠੀਕ ਆ ਫਿਰ ਜੀ, ਕੀ ਕਰਨਾ ਵੀ ਜਵਾਬ ਦਿੱਤਾ ਨਾ।
ਹਾਂ ਚੰਗਾ ਚੰਗਾ ਭਾਜੀ।
ਠੀਕ ਹੈ ਜੀ, ਓਕੇ।
ਚਲੋ ਠੀਕ ਆ ਭਾਜੀ, ਓਕੇ।
ਕੀ ਗੱਲ ਹੋ ਗਈ ਆ?
ਤੇਰੇ ਸਾਹਮਣੇ ਸੁਣ ਲਿਆ ਮੈਂ, ਸਪੀਕਰ 'ਤੇ ਔਨ ਕੀਤਾ ਸੀ। ਵਿਚੋਲਣ ਆਂਦੀ ਆ ਵੀ ਭਾਨੀ ਮਾਰਤੀ ਕਿਸੇ ਨੇ, ਤੁਹਾਡਾ ਮੁੰਡਾ ਨਸ਼ੇ ਕਰਦਾ ਵਾ। ਤੇ ਇੱਕ ਹੋਰ ਗੱਲ ਆਂਦੇ ਤੁਸੀਂ ਆਪਣੀ ਦਰਾਣੀ ਜਠਾਣੀ ਨੂੰ ਨਾ ਘਰੋਂ ਬਾਹਰ ਕੱਢਿਆ ਵਾ।
ਹੋਏ, ਇਹ ਕੰਮ ਕਿੰਨੇ ਕੀਤਾ? ਵਿਚੋਲਨ ਨੂੰ ਸਾਰਾ ਪਤਾ ਵੀ ਹੈਗਾ ਸੀ, ਅਸੀਂ ਕਿਸੇ ਗੱਲ ਦਾ ਲੁਕਾ ਨਹੀਂ ਰੱਖਿਆ। ਇਹ ਨਖੱਤੀ ਨੇ ਜਿਹੜੇ ਪਹਿਲਾਂ ਕੰਡੇ ਬੀਜੇ ਸੀ ਨਾ, ਉਹ ਹੁਣ ਗਾੜੀ ਸਾਡੇ ਆਉਣ ਡਏ ਈ ਓ। ਨਾ ਇਹੋ ਜਿਹੇ ਕੰਮ ਕਰਦੀ ਤੇ ਨਾ ਸਾਡੀ ਬਦਨਾਮੀ ਹੁੰਦੀ।
ਮੈਨੂੰ ਨਹੀਂ ਪਤਾ ਹੁਣ ਕਿਹਦੇ ਕੰਡੇ ਬੀਜੇ ਗਾੜੀ ਹੁੰਦੀ, ਇਹਦੀ ਆਉਣ ਡੇ ਕਿ ਜਾਂ ਸਾਡੇ ਕੰਡੇ ਬੀਜੇ ਗਾੜੀ ਹੁੰਦੀ। ਮੈਨੂੰ ਤਾਂ ਕੋਈ ਸਮਝ ਲੱਗਣ ਦੀ ਵੀ ਸਾਡਾ ਨਾ ਬਣ ਕੀ ਡਿਆ ਵਾ।
ਇਹ ਜੋ ਕੁਛ ਕੀਤਾ ਨਾ ਮੰਮੀ, ਚਾਚੀ ਨੇ ਕੀਤਾ ਈ ਓ, ਤੁਹਾਨੂੰ ਵੀ ਸਭ ਚੰਗੀ ਤਰ੍ਹਾਂ ਪਤਾ ਵਾ।
ਉਹ ਯਾਰ ਇਹ ਚ ਕਿਹੜਾ ਕੀ ਚਾਚੀ ਨੇ ਕੀਤਾ, ਹੋਰ ਵੀ ਬਾਨੀ ਮਾਰ ਸਕਦਾ ਕੋਈ।
ਭਾਨੀ ਮਾਰ ਦਿੰਦਾ ਜਦੋਂ ਬੀਜੇ ਹੀ ਕੰਡੇ ਇਹਨੇ ਆ, ਜਦੋਂ ਇਹਨੇ ਝੂਠੇ ਨਾਂ ਲਾਏ ਸਾਡੇ ਮੁੰਡੇ ਦੇ ਨਸ਼ਾ ਪੱਤਾ ਕਰਨ ਦੇ, ਤੇ ਉਹ ਗਾੜੀ ਆਉਣੇ ਆ। ਤੁਹਾਡੇ ਕੀ ਇਰਾਦੇ ਆ ਵੀ ਇਹ ਸਾਲ ਇੱਕ ਉੱਥੇ ਰਹਿ ਗਈ ਆ ਤੇ ਲੋਕੀ ਭੁੱਲ ਗਏ ਆ? ਲੋਕੀ ਨੀ ਗੱਲ ਭੁਲਾਉਂਦੇ, ਜਿਹੜੇ ਸ਼ਰੀਕ ਹੁੰਦੇ ਆ ਨਾ ਉਹ ਖੁੰਦਰ ਕੱਢਦੇ ਆ, ਤੇ ਮੈਨੂੰ ਤਾਂ ਲੱਗਦਾ ਖੁੰਦਰ ਇਹਨੇ ਕੱਢੀ ਆ। ਤੁਸੀਂ ਹੁਣ ਰੁਕ ਜਾਓ, ਵਿੱਚ ਨਾ ਆਇਓ, ਮੈਨੂੰ ਜਾ ਕੇ ਪੁੱਛ ਲੈਂਦੋ ਇਹਦੇ ਨਾਲ। ਮੈਂ ਇਹਦੇ ਨਾਲ ਹੁਣ ਗੱਲ ਕਰਕੇ ਹੀ ਹਟਣਾ ਵਾ ਵੀ ਕਿਹੜੇ ਜਨਮ ਦਾ ਵੈਰ ਕੱਢਣ ਡਈ ਸਾਡੇ ਨਾਲ।
ਹੁਣ ਫੇਰ ਕਲੇਸ਼ ਕਰੇਂਗੀ ਜਾ ਕੇ ਇਹਨਾਂ ਤੋਂ? ਲੈ
ਪਾਪਾ, ਤੁਸੀਂ ਅੱਜ ਗੱਲ ਕਰ ਹੀ ਲੈਣ ਦਿਓ, ਐਦਾਂ ਤੇ ਕੱਲ ਨੂੰ ਸਾਡਾ ਹੋਰ ਕਿਸੇ ਚੀਜ਼ ਦਾ ਨਾਂ ਲਾ ਦੇਣਗੇ। ਹਜੇ ਤੇ ਆਪਾਂ ਘਰੋਂ ਨਹੀਂ ਗਏ, ਜੇ ਚੱਲ ਜਾਂਦੇ ਕਿੰਨੀ ਬੇਇੱਜ਼ਤੀ ਵਾਲੀ ਗੱਲ ਹੀ ਉੱਥੇ।
ਜਾ ਹੁਣ ਜਾ ਡੋਕ ਜਾ ਕੇ, ਐਵੇਂ ਨਾ ਕਲੇਸ਼ ਕਰੀ ਜਾ ਕੇ।
ਮੈਂ ਨਹੀਂ ਰੋਕਣਾ, ਮੈਂ ਚੱਲਿਆ ਸਾਈਡ ਤੇ, ਆਪੇ ਮੰਮੀ ਗੱਲ ਕਰਨਗੇ।
ਲੜੋ ਫੇਰ ਜਾ ਕੇ ਮਰੋ, ਮੈਨੂੰ ਕੀ, ਮੈਂ ਨਹੀਂ ਤੁਹਾਡੇ ਮਗਰ ਆਉਂਦਾ। ਹੋਰ ਸਿਆਪਾ ਪਾ ਕੇ ਬਹਿ ਜਾਓ ਘਰ ਤੁਸੀਂ।
ਨਾ ਮੇਰੀ ਗੱਲ ਸੁਣ, ਤੂੰ ਮੇਰੇ ਮੁੰਡੇ ਦੇ ਰਿਸ਼ਤੇ ਦੇ ਵਿੱਚ ਭਾਨੀ ਮਾਰੀ ਹੈ ਨਾ, ਤੈਨੂੰ ਬਿਮਾਰੀ ਕੀ ਆ? ਤੈਨੂੰ ਘਰ ਬੈਠਿਆਂ ਵੀ ਸਬਰ ਨਹੀਂ ਆਉਂਦਾ।
ਤੇਰੇ ਮੁੰਡੇ ਦੇ ਰਿਸ਼ਤੇ 'ਚ ਭਾਨੀ? ਤੂੰ ਮੁੰਡਾ ਕਦੋਂ ਦਾ ਮੰਗਦੀ ਫਿਰਦੀ ਆ? ਮੈਨੂੰ ਦੱਸਿਆ ਵਾ ਜਾਂ ਮੈਨੂੰ ਸੁਪਨਾ ਆਉਣਾ ਵਾ ਕਿ ਤੇਰੇ ਮੁੰਡੇ ਦਾ ਮੰਗਣਾ ਹੋਣ ਡਿਆ ਤੇ ਮੈਂ ਵਿੱਚ ਭਾਨੀ ਮਾਰਾਂ? ਮੈਂ ਤੇ ਪੁੱਛਿਆ ਵੀ ਆ ਤੈਨੂੰ ਨੀ ਕਿਹਦੇ ਰਿਸ਼ਤੇ ਦੀ ਗੱਲ ਕਰਨੀ। ਮੇ ਮੇ- ਮੇਰਾ ਭਰਾ, ਮੈਨੂੰ ਕੀ ਪਤਾ ਵੀ ਤੂੰ ਕੀ ਕਰਦੀ ਫਿਰਨ ਡਈ ਆ, ਹੁਣ ਆ ਕੇ ਤੇ ਮੇਰੇ ਦੁਆਲੇ ਹੋ ਗਈ ਆ।
ਤੈਨੂੰ ਸਾਰਾ ਹੀ ਪਤਾ ਵਾ, ਤੂੰ ਬਾਹਲੀ ਚਲਾਕ ਨਾ ਬਣ। ਤੇ ਨਾਲੇ ਰਿਸ਼ਤੇਦਾਰਾਂ ਦੇ ਵਿੱਚ ਰਿਸ਼ਤਾ ਹੋਣ ਡਿਆ ਸੀਗਾ, ਕੋਈ ਬਾਹਲੀ ਦੂਰ ਦੀ ਰਿਸ਼ਤੇਦਾਰੀ ਨਹੀਂ ਹੈਗੀ। ਤੇਰੇ ਜੇ ਕੰਨ ਵਾ ਨਾ ਉਹ ਕਾਗਜ਼ ਦੇ ਆ, ਜਿਹੜੀ ਗੱਲ ਦਾ ਸਾਨੂੰ ਨਹੀਂ ਨਾ ਪਤਾ ਹੁੰਦਾ, ਤੈਨੂੰ ਪਹਿਲਾਂ ਪਤਾ ਹੁੰਦਾ ਵਾ।
ਤੇ ਲੋਕਾਂ ਨੂੰ ਵੀ ਤੁਹਾਡੀਆਂ ਕਰਤੂਤਾਂ ਦਾ ਪਤਾ ਵਾ ਪਿੰਡ ਦੇ ਵਿੱਚ ਵੀ ਤੁਸੀਂ ਕੀ ਕੁਛ ਕਰਦੇ ਫਿਰਦੇ ਆ। ਮਾਰਤਾ ਹੋਊਗਾ ਮੂੰਹ ਕਿਸੇ ਨੇ ਕਿ ਕਿਸੇ ਦਾ ਕਿਹੜਾ ਮੂੰਹ ਫੜ ਲੈਣਾ ਵਾ। ਮੈਨੂੰ ਘਰ ਦੇ ਵਿੱਚ ਜਦੋਂ ਪਤਾ ਹੀ ਨਹੀਂ ਤੇ ਮੈਂ ਕਿਤੇ ਭਾਨੀ ਕੀ ਮਾਰਨੀ ਆ।
ਲੋਕਾਂ ਦਾ ਮੂੰਹ ਨਹੀਂ ਫੜ ਲੈਣਾ, ਮੂੰਹ ਤਾਂ ਤੇਰਾ ਨਹੀਂ ਫੜਿਆ ਜਾਂਦਾ। ਤੇ ਲੈਣੀਆਂ ਜੀਏ ਨਾ ਤੂੰ ਇਹ ਇਲਜ਼ਾਮ ਲਾਏ ਹੁੰਦੇ ਨਾ ਮੇਰੇ ਪੁੱਤ ਦੇ ਉੱਤੇ ਨਸ਼ੇ ਪੱਤੇ ਦੇ, ਤੇ ਨਾ ਵਾਰਾਂ ਪੈਂਦੀਆਂ। ਰੌਲਾ ਪੈ ਗਿਆ ਸਾਰੇ ਆਂਢ ਗੁਆਂਢ। ਹੁਣ ਤੈਨੂੰ ਪੈ ਗਈ ਠੰਡ ਮੇਰੇ ਪੁੱਤ ਦਾ ਰਿਸ਼ਤਾ ਤੜਵਾ ਕੇ। ਇਹੋ ਕੁਛ ਤੇ ਤੂੰ ਚਾਹੁੰਦੀ ਸੀ ਵੀ ਇਹਨਾਂ ਦੇ ਘਰ ਇਹ ਕੁਛ ਬਣੇ, ਇਹ ਰੋਣ।
ਆਪ ਤੂੰ ਤਿਆਰੀਆਂ ਕਰਦੀ ਫਿਰਦੀ ਆ ਤੇ ਹੁਣ ਆ ਕੇ ਤੂੰ ਉਲਟਾ ਹੀ ਮੇਰੇ ਦਿਵਾਲੇ ਹੋ ਗਈ ਆ। ਮੈਂ ਵੀ ਉਹਦੀ ਕੋਈ ਚਾਚੀ ਤਾਈ ਸੀ, ਮੈਨੂੰ ਵੀ ਤੁਹਾਡਾ ਫਰਜ਼ ਹੀ ਕਹਿਣ ਦਾ ਵੀ ਨਾਲ ਚੱਲ ਚਾਹੇ ਕੋਹ।
ਤੈਨੂੰ ਕਹਿਣਾ ਹੈਗਾ, ਐਸੇ ਕਰਕੇ ਤੇ ਅਸੀਂ ਤੈਨੂੰ ਡਰਦੇ ਕਹਿੰਦੇ ਨਹੀਂ। ਜੇ ਤੈਨੂੰ ਕਹਿ ਲੈਂਦੇ ਤੇ ਤੂੰ ਪਤਾ ਨਹੀਂ ਕੀ ਚੰਦ ਚੜਾਉਣੇ, ਪਰ ਨਾ, ਤੂੰ ਤੇ ਘਰੇ ਬੈਠੀ ਨੇ ਉਹ ਚੰਦ ਚੜਾ ਤੇ ਜਿੰਨਾ ਗੱਲਾਂ ਦਾ ਡਰ ਸੀਗਾ।
ਚੱਲ ਫੇਰ ਕਿਹੜੇ ਤੂੰ ਚਲ ਗਈ ਆ, ਐਵੇਂ ਆ ਕੇ ਤੇ ਝੂਠੇ ਸੱਚੇ ਜੇ ਗਲੇਡੂ ਸੁੱਟਣ ਡੈ ਪਈ ਆ।
ਆ ਤੈਨੂੰ ਤੇ ਚਾਅ ਚੜਨ ਡਿਆ ਹੋਣਾ ਵਾ ਵੀ ਇਹਦੇ ਪੁੱਤ ਦਾ ਰਿਸ਼ਤਾ ਟੁੱਟ ਗਿਆ, ਨਹੀਂ ਨੇਪਰੇ ਚੜਿਆ।
ਮੈਨੂੰ ਕੀ ਲੋੜ ਵਾ ਖੁਸ਼ ਹੋਣ ਦੀ? ਜਿੰਨੇ ਮਰਜ਼ੀ ਚੰਗੇ ਬਣੋ ਨਾ, ਲੋਕਾਂ ਨੂੰ ਬਾਹਰ ਪਤਾ ਹੀ ਹੁੰਦਾ ਵਾ।
ਤੂੰ ਕਾਹਨੂੰ ਮੱਥਾ ਮਾਰਦੀ ਨਾ ਆ ਕੇ? ਤੈਨੂੰ ਮੈਂ ਅੱਗੇ ਸਮਝਾਇਆ ਵੀ ਨਾ ਲੈਣੀ ਜਾ ਕੇ, ਤੂੰ ਫੇਰ ਉਹ ਕੰਮ ਕੀਤਾ ਆ ਕੇ।
ਇਹਨੂੰ ਮੈਂ ਸੱਦਣ ਨਹੀਂ ਗਈ, ਇਹ ਖੁਦ ਮੇਰੇ ਵੱਲ ਆਈ ਆ। ਜੇ ਮੇਰਾ ਇੰਨਾ ਹੀ ਮੱਥਾ ਮਾੜਾ ਵਾ ਨਾ, ਇਹਨੂੰ ਕਹਿ ਮੇਰੇ ਮੱਥੇ ਨਾ ਲੱਗਿਆ ਕਰ, ਵੀ ਦੂਰ ਰਿਹਾ ਕਰ ਮੇਰੇ ਤੋਂ।
ਹਾਏ ਰੱਬਾ, ਮੈਨੂੰ ਤੇ ਸਮਝ ਨਹੀਂ ਆਉਂਦੀ। ਅਸੀਂ ਇੰਨੇ ਚਾਵਾਂ ਨਾਲ ਕਈ ਕੋ ਖਰੀਦਿਆ ਸੀ, ਕਿੱਦਾਂ ਸਗਨ ਲਾ ਕੇ ਆਉਣਾ ਸੀਗਾ, ਸਾਰਿਆਂ ਨੂੰ ਮਠਿਆਈਆਂ ਵੰਡਣੀਆਂ ਸੀ, ਤੇ ਇਹ ਨਖੱਤੀ ਦਾ ਬਹਿ ਜੇ ਬੇੜਾ, ਸਾਡੀਆਂ ਜੜ੍ਹਾਂ 'ਚ ਹੀ ਬਹਿ ਗਈ ਆ, ਕਸੂਮਤ ਲਾਤੀ ਸਾਡੇ ਪੁੱਤ ਨੂੰ।
ਉਹ ਚੱਲ ਛੱਡ ਪਰੇ, ਕੋਈ ਗੱਲ ਨਹੀਂ। ਜੋ ਸਾਡੇ ਕਰਮਾਂ 'ਚ ਸੀ ਨਾ ਉਹ ਹੋਣਾ ਸੀ, ਜਿੱਦਾਂ ਲਿਖਿਆ ਰੱਬ ਨੇ ਉਦਾਂ ਬੀਤਣੀ ਹੁੰਦੀ ਆ। ਨਾਲੇ ਇਹ ਗੱਲੋਂ ਚੰਗਾ ਹੋਇਆ ਵਾ, ਜੇ ਆਪਾਂ ਉੱਥੇ ਜਾਂਦੇ ਨਾ ਤੇ ਫਿਰ ਕਿਹੜੇ ਮੂੰਹ ਨਾਲ ਮੁੜਨਾ ਸੀ? ਆਪਾਂ ਸਮਾਨ ਹੀ ਸਾਰਾ ਨਾਲ ਖੜਨਾ ਸੀ। ਚੁੱਪ ਕਰ ਹੁਣ, ਕੁੱਖ ਨਹੀਂ ਹੁੰਦਾ। ਰਿਸ਼ਤਾ ਟੁੱਟਾ ਨਾ ਇੱਕ ਫੇਰ ਹੋ ਜਾਊਗਾ। ਅਸੀਂ ਕਿਹੜੇ ਮਾੜੇ ਚੰਗੇ ਆ? ਸਾਡੀ ਵਧੀਆ ਇੱਜ਼ਤ ਵਾ, ਸਾਡੇ ਡੈਡੀ ਦਾ ਬਥੇਰਾ ਨਾਮ ਆ।
ਚੁੱਪ ਕਰੋ ਤੁਸੀਂ ਹੁਣ, ਇੱਜ਼ਤ ਅਜਤ ਦਾ ਤੇ ਪਤਾ ਲੱਗ ਹੀ ਗਿਆ ਵਾ। ਜਦੋਂ ਇੱਕ ਵਾਰੀ ਰਿਸ਼ਤਾ ਟੁੱਟ ਜੇ ਨਾ, ਦੋਹਰੇ ਕਰਨਾ ਬੜਾ ਔਖਾ ਹੋ ਜਾਂਦਾ ਧੀ ਪੁੱਤ ਦਾ।